ਫਤਿਹ ਜੀ। ਇਸ ਭੈਣ ਦੀ ਜਰਨੀ ਨੂੰ ਦੇਖਿਓ ਜਰੂਰ। ਇਹ ਭੈਣ ਆ ਗੀਤੀਕਾ। ਗੀਤੀਕਾ ਭੈਣ ਨੂੰ ਅਸੀਂ ਅੱਜ ਤੋਂ ਪੂਰਾ 1 ਸਾਲ ਪਹਿਲਾਂ ਲੈ ਕੇ ਆਏ ਸੀ ਬਠਿੰਡੇ ਸ਼ਹਿਰ ਦੇ ਵਿੱਚ HIG ਫਲਾਈਟਾਂ ਦੇ ਵਿੱਚ। ਅੱਖਾਂ ਤੋਂ ਅੰਨੀ ਭੈਣ ਕਿਹੜੇ ਹਾਲਾਤਾਂ 'ਚ ਪਈ ਸੀ ਉਹ ਵੀ ਦੇਖਿਓ, ਤੇ ਅੱਜ ਕਿਹੜੇ ਹਾਲਾਤਾਂ 'ਚ ਰਹਿ ਰਹੀ ਹੈ ਇਹ ਵੀ ਜਰੂਰ ਦੇਖਿਓ। ਤੇ ਇਹਨਾਂ ਹਾਲਾਤਾਂ ਦੇ ਵਿੱਚ ਜਾਣ ਲਈ ਉਹਨੂੰ ਕਿਹਨੇ ਮਜਬੂਰ ਕੀਤਾ ਇਹ ਵੀ ਜਰੂਰ ਸੋਚਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਬਠਿੰਡੇ ਪਹੁੰਚ ਗਏ ਹਾਂ ਜੀ। ਮੀਂਹ ਬਹੁਤ ਪੈ ਰਿਹਾ, ਪਾਣੀ ਥੱਲੇ ਜਲ ਥਲ ਆ ਪੂਰਾ। ਤੇ ਬਠਿੰਡੇ ਮਾਡਲ ਟਾਊਨ ਪਹੁੰਚੇ ਆ ਤੇ ਇੱਥੇ ਇੱਕ ਮਾਤਾ ਜੀ ਨੇ ਜਿਹੜੇ ਅੱਖਾਂ ਤੋਂ ਬਲਾਈਂਡ ਨੇ ਤੇ ਆਪਣੇ ਘਰ ਦੇ ਵਿੱਚ ਪਏ ਨੇ। ਬਹੁਤ ਬੁਰੀ ਹਾਲਤ ਆ ਉਹਨਾਂ ਦੀ। ਹਾਂ ਮਾਂ, ਸਤਿ ਸ੍ਰੀ ਅਕਾਲ। ਮਾਂ ਸਤਿ ਸ੍ਰੀ ਅਕਾਲ। ਮਾਂ ਨਮਸਤੇ, ਨਮਸਤੇ, ਨਮਸਤੇ। ਲੈਂਸ ਡਲਵਾਉਣਾ? ਚੱਲ ਆਪਾਂ ਲੈਂਸ ਡਲਵਾ ਲੈਂਦੇ ਹਾਂ, ਚੱਲ ਚੱਲ ਚੱਲੀਏ ਡਾਕਟਰ ਦੇ ਚੱਲੀਏ। ਤੁਹਾਨੂੰ ਬਿਲਕੁਲ ਹੀ ਦਿਖਾਈ ਨਹੀਂ ਦਿੰਦਾ? ਓਹੋ, ਪਾਣੀ ਡੁੱਲ ਗਿਆ।
ਚਲੋ ਬਈ ਮਿੰਟੂ ਚੱਕ ਲਓ। ਆਹ ਦੇਖੋ ਬੁਰਾ ਹਾਲ।
ਵਾਹਿਗੁਰੂ, ਦੇਖੋ ਜੀ ਕੀ ਹਾਲ ਹੈ ਜੀ। ਦੇਖੋ, ਇੱਕ ਅੱਖਾਂ ਤੋਂ ਅੰਨੀ ਲੇਡੀਜ਼ ਆ, ਬੈਂਕ 'ਚ ਮੈਨੇਜਰ ਸੀਗੀ।
ਬਹੁਤ ਜ਼ਿਆਦਾ ਨਰਕ ਬਣਾ।
ਬਸ ਪਤਾ ਨਹੀਂ ਕਿਹੜੇ ਹਾਲਾਤਾਂ ਦੇ ਵਿੱਚ ਅੱਜ ਇਨਸਾਨ ਪਹੁੰਚ ਗਿਆ, ਪਰ ਅਸੀਂ ਤਾਂ ਕਹਿੰਦੇ ਤਰੱਕੀ ਕਰ ਗਿਆ ਇਨਸਾਨ, ਚੰਦ ਤੇ ਪਹੁੰਚ ਗਿਆ। ਜ਼ਮੀਨ ਤੇ ਹਾਲਾਤ ਦੇਖੋ ਕੀ ਆ।
इधर उधर नहीं है मारी, इधर उधर अलाउड नहीं है,
ਤੇ ਇਹ ਮਾਂ ਤੁਸੀਂ ਦੇਖੋ ਤਾਂ ਸਹੀ, ਹੱਡੀਆਂ ਦਾ ਪਿੰਜਰ ਬਣ ਗਈ ਹੈ ਇਹ ਮਾਂ, ਹੱਡੀਆਂ ਦਾ ਪਿੰਜਰ ਬਣ ਗਈ।
इधर उधर अलाउड नहीं है।
ਪਾਣੀ ਵੀ ਬਿੰਦੀ ਵਾਲਾ ਪਾਣੀ ਤਾਂ ਹੈ ਹੀ ਨਹੀਂ ਘਰੇ।
चलो
ਮਾਂ ਅੱਖ ਦੇਖਣੀ, ਡਾਕਟਰ ਨੂੰ ਦੇਖਣੀ, ਡਾਕਟਰ ਨੇ। ਅੱਖ ਖੋਲੋ, ਅੱਖ ਖੋਲੋ, ਅੱਖ, ਅੱਖ ਖੋਲੋ, ਖੋਲੋ ਅੱਖ।
ਪਤਾ ਲੱਗਦਾ ਚਾਨਣ ਦਾ ਨਾ।
ਹੱਥ ਪਰੇ ਕਰੋ, ਹੱਥ ਪਰੇ ਕਰੋ।
चलो पहले एक में देख लो।
पहले एक में देख लेते हैं, चलो एक देख लेंगे, एक आंख खोलो, एक आंख तो खोल,
नहीं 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 सर, आटा के नहीं उतरी है वो डाले।
एक आंख खोलने दो, एक आंख, एक आंख खोलने दो।
ਇੱਕ ਕਾਪੀ ਹੋਰ ਹੈ ਬੈਂਕ ਦੀ, ਉਹਦੇ ਨੀਚੇ
ਅੰਦਰੋਂ ਟਾਇਲਟ ਦੀ ਸਮੈਲ ਆ ਰਹੀ ਹੈ। ਮਾਤਾ ਨੇ ਵਿਚਾਰੀ ਨੇ
ਆਹ ਇੱਧਰਲੇ
ਇੱਧਰ ਦੇਖੋ ਕਿੰਨਾ ਬਾਈ ਨਰਕ ਵਾਲੀ ਜ਼ਿੰਦਗੀ ਆ।
ਪਤਾ ਨਹੀਂ ਕਿੰਨੇ ਟਾਈਮ ਤੋਂ ਸਫਾਈ ਨਹੀਂ ਕੀਤੀ, ਨਹਾਤੀ ਨਹੀਂ।
ਦੇਖੋ ਇੱਧਰ ਆਉਂਦਾ ਹੈ ਨਾ ਕਿੰਨਾ ਦੇ।
ਹੁਣ ਮਹੱਲੇ ਵਾਲੇ ਦੱਸਦੇ ਆ ਵੀ ਕਰੀਬ 10 ਦਿਨਾਂ ਤੋਂ ਤਾਂ ਬਾਹਰ ਹੀ ਨਹੀਂ ਨਿਕਲੀ ਸੀ। ਹੁਣ 8-10 ਦਿਨਾਂ ਬਾਅਦ ਗੇਟ ਖੁਲਾਇਆ ਮਹੱਲੇ ਵਾਲਿਆਂ ਨੇ, ਉਹ ਵੀ ਇੱਧਰ ਦੀ ਟੱਪ ਕੇ ਖੁੱਲਿਆ ਸੀ, ਇੱਧਰ ਦੀ ਟੱਪ ਕੇ ਖੁੱਲਿਆ ਸੀਗਾ ਇਹ MC ਸਾਹਿਬ ਨੇ।
ਹਾਂਜੀ, ਇਹ ਟੱਪ ਕੇ ਬੋਲੇ ਜੀ।
ਦੇਖੋ ਜੀ ਅਲਮਾਰੀ ਉਹ ਕਿੰਨੇ ਭੰਨ ਭੁੰਨ ਕੇ ਸਾਰਾ ਕੁਝ ਕੱਢਿਆ ਪਿਆ ਜੀ।
ਚੋਰ ਚਾਰ ਕਰ ਗਿਆ ਕੰਮ ਕੋਈ, ਚੋਰ ਚਾਰ ਲੈ ਗਿਆ ਦੇਖੋ।
ਚੋਰਾਂ ਨੇ ਕੁਛ ਛੱਡਿਆ ਹੀ ਨਹੀਂ ਜੀ ਵਿਚਾਰੀ ਕੋਲੇ।
ਕਿਉਂਕਿ ਇੱਥੇ ਕੋਈ ਦੇਖਦਾ ਹੁੰਦਾ ਨਹੀਂ ਸੀ, ਇੱਥੇ ਇਕੱਲੀ ਕੋਈ
ਅੰਨੀ ਵਿਚਾਰੀ ਜਿੰਦਾ ਲਾਈ ਬੈਠੀ ਹੈ ਕਮਰੇ 'ਚ ਵੀ ਮੇਰੇ ਕਮਰੇ 'ਚ ਸਮਾਨ ਪਿਆ ਵਾ, ਕੀਮਤੀ ਸਮਾਨ। ਉਹ ਬਾਰੀ ਨਾ ਕੋਈ ਖੋਲ ਕੇ ਵੜ ਜਾਵੇ, ਉਹਦੇ ਮੂਹਰੇ ਵੀ ਟੇਬਲ ਖੜਾ ਕੀਤਾ ਹੋਇਆ ਟੇਢਾ ਕਰਕੇ। ਪਰ ਚੋਰਾਂ ਨੇ ਤਾਂ ਪਹਿਲਾਂ ਹੀ ਸਾਰਾ ਕੰਮ ਕੀਤਾ ਪਿਆ ਇੱਥੋਂ ਦੀ।
ਆ ਟੈਚੀ ਚੈੱਕ ਕਰੋ ਬਾਈ ਜੀ।
ਬੈਠ ਮਾਂ, ਗੱਡੀ ਚੱਲੀਏ, ਚਲੋ ਗੱਡੀ ਚੱਲੀਏ, ਚਲੋ ਹਸਪੀਟਲ ਚੱਲੀਏ।
ਇਹ ਟੋਕਾ ਹੀ ਮਾਰਨਾ, ਇਹ ਟੋਕਾ ਮਾਰ ਦੋ, ਪਹਿਲੇ ਟੋਕਾ ਮਾਰ।
ਉਹਨਾਂ ਦਾ ਕੰਮ ਹੀ ਕਰਤਾ ਬਾਈ।
ਅਸੀਂ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਕੇ ਚੱਲੇ ਆਂ ਜੀ। ਉਹਦਾ ਹਾਲਾਂਕਿ ਭਰਾ ਵੀ ਆ, ਉਹਦੀ ਭਰਜਾਈ ਵੀ ਆ, ਉਹਦਾ ਆਪਣਾ ਘਰ ਆ ਲੱਖਾਂ ਦਾ, ਕਰੋੜਾਂ ਦਾ, ਪਰ ਗੀਤਿਕਾ ਭੈਣ ਨਰਕ ਕੱਟ ਰਹੀ ਸੀ। ਅੱਖਾਂ ਤੋਂ ਅੰਨੀ ਹੋ ਗਈ, ਉਹਦੀ ਅੱਖਾਂ ਦੀ ਰੋਸ਼ਨੀ ਚਲੇ ਗਈ। ਉਹਨੂੰ ਕੋਈ ਪੁੱਛਣ ਵਾਲਾ ਨਹੀਂ ਸੀ, ਕੋਈ ਦੇਖਣ ਵਾਲਾ ਨਹੀਂ ਸੀ। ਉਹਨੂੰ ਤਾਂ ਨਹੀਂ ਸੀ ਦਿਖਦਾ, ਪਰ ਜਿਨ੍ਹਾਂ ਨੂੰ ਦਿਖਦਾ ਸੀ ਉਹ ਵੀ ਦੇਖ ਕੇ ਵਾਪਸ ਚਲੇ ਗਏ, ਉਹ ਵੀ ਮੁੜ ਕੇ ਚਲੇ ਗਏ, ਬੇਵਸ ਤੇ ਲਾਚਾਰ ਹੋ ਕੇ। ਤੇ ਸਾਨੂੰ ਇਸ ਭੈਣ ਦੀ ਸੇਵਾ ਦਾ ਮੌਕਾ ਮਿਲਿਆ। ਅੱਜ ਇੱਕ ਸਾਲ ਹੋ ਚੱਲਿਆ ਤੇ ਇੱਕ ਸਾਲ ਦੇ ਵਿੱਚ ਉਸ ਭੈਣ ਦੀ ਜ਼ਿੰਦਗੀ ਦੇ ਵਿੱਚ ਕੀ ਬਦਲਾਵ ਆਇਆ ਉਹ ਵੀ ਦੇਖਿਓ। ਕਿਵੇਂ ਹੁਣ ਉਹ ਭੈਣ ਸਟਿਚਿੰਗ ਸੈਂਟਰ ਦੇ ਵਿੱਚ, ਸਾਡੇ ਸਿਲਾਈ ਕਢਾਈ ਸੈਂਟਰ ਦੇ ਵਿੱਚ ਕਿਵੇਂ ਕਿੰਨੀ ਸੋਹਣੀ ਕਢਾਈ ਕਰਦੀ ਆ, ਕਿੰਨੇ ਸੋਹਣੇ ਕੰਮ ਕਰਦੀ ਆ। ਉਹਦੀ ਅੱਖਾਂ ਦੀ ਰੋਸ਼ਨੀ ਵਾਪਸ ਆ ਗਈ। ਉਹੀ ਭੈਣ ਜਿਹਨੂੰ ਕੱਲੀ ਨੂੰ ਛੱਡ ਦਿੱਤਾ ਗਿਆ ਸੀ ਮਰਨ ਲਈ, ਨਰਕ ਵਰਗਾ ਜੀਵਨ ਕੱਟਣ ਲਈ, ਅੱਜ ਸਾਡੇ ਲਈ ਇਨਸਪੀਰੇਸ਼ਨ ਦਾ ਕੰਮ ਕਰ ਰਹੀ ਆ। ਅੱਜ ਸਾਡੇ ਲਈ ਉਹ ਸਿੱਖਿਆਦਾਇਕ ਆ ਭੈਣ ਦਾ ਜੀਵਨ। ਪਰ ਇਸ ਗੱਲ ਤੋਂ ਸਾਨੂੰ ਸਿੱਖਿਆ ਲੈਣੀ ਵੀ ਚਾਹੀਦੀ ਆ ਭਾਈ। ਤੁਹਾਡੀਆਂ ਰਿਸ਼ਤੇਦਾਰੀਆਂ ਦੇ ਵਿੱਚ ਵੀ ਕਿਤੇ ਕੋਈ ਐਸੀ ਭੈਣ ਤਾਂ ਨਹੀਂ, ਕੋਈ ਐਸੇ ਹਾਲਾਤਾਂ ਦੇ ਵਿੱਚ ਜਾਣ ਲਈ ਤਿਆਰ ਤਾਂ ਨਹੀਂ, ਕੋਈ ਐਸਾ ਮੈਂਬਰ ਜਿਹਨੂੰ ਸਮਾਂ ਰਹਿੰਦਿਆਂ ਤੁਸੀਂ ਅੱਜ ਜੇ ਉਹਦੀ ਬਾਂਹ ਫੜ ਲਓ ਤਾਂ ਇਸ ਨਰਕ ਤੋਂ ਬਚ ਸਕਦੇ। ਚੱਲਾਂਗੇ, ਚੱਲਾਂਗੇ ਮੰਮਾ ਕੋਲੇ, ਚੱਲਾਂਗੇ, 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 ਚੱਲਾਂਗੇ। ਵੈਸੇ ਵੀ ਮਾਵਾਂ ਨੂੰ ਆਪਣੀਆਂ ਨੂੰ ਲੱਭਦੇ ਆ, ਕਿੱਥੇ ਲੱਭਦੀਆਂ ਉਹ ਮਾਵਾਂ ਜਿਨ੍ਹਾਂ ਨੇ ਆਪਣੇ 9 ਮਹੀਨੇ ਨੂੰ ਢਿੱਡ 'ਚ ਰੱਖਿਆ, ਪਰ ਅਪਾਹਜ ਹੋਣ ਕਰਕੇ ਕਹਿੰਦੇ ਹੁਣ ਇਹ ਸਾਤੋਂ ਸਾਂਭੇ ਨਹੀਂ ਜਾਂਦੇ। ਕੀ ਹਾਲ ਨੇ? ਇਹਨੂੰ ਤੁਸੀਂ ਸਾਰੇ ਜਾਣਦੇ ਹੋ ਸੁੱਖੂ ਨੂੰ। ਸੁੱਖੂ ਸਾਡੇ ਘਰ ਦਾ ਇਹ ਉਹ ਮੈਂਬਰ ਆ ਜਿਹੜਾ ਸਭ ਤੋਂ ਮਾੜੀ ਹਾਲਤ 'ਚ ਆਇਆ ਸੀ। ਜਮਾਂ ਹੀ 15 ਸਾਲ ਦੀ ਉਮਰ ਸੀ ਤੇ 11 ਕਿੱਲੋ ਭਾਰ ਸੀ, ਸਿਰਫ ਹੱਡੀਆਂ ਹੀ ਸੀ ਸਰੀਰ 'ਚ। ਤੇ ਵਿੱਕੀ ਨੂੰ ਵੀ ਤੁਸੀਂ ਦੇਖਿਆ ਕਿਵੇਂ ਇਹਨੂੰ ਕਿੱਕਰ ਨਾਲ ਬੰਨਿਆ ਹੋਇਆ ਸੀਗਾ ਉੱਥੇ ਦੂਜੇ ਨਾਲ, ਬੇਰੀ ਨਾਲ। ਮਾਂ ਪਿਓ ਚੜ੍ਹਾਈ ਕਰ ਗਏ ਸੀ ਤੇ ਉੱਥੇ ਪਿਆ ਬਸ ਗੰਦ ਖਾਈ ਜਾਂਦਾ ਸੀ ਘਾਹ ਦੇ ਵਿੱਚ, ਗੰਦੇ ਪਲਾਟ 'ਚ। ਤੇ ਇਹ ਤਿੰਨੋਂ ਬੱਚਿਆਂ ਦਾ ਵੀ ਮਾਂ ਬਾਪ ਨੇ ਆਪ ਹੀ ਇਹਨਾਂ ਨੂੰ ਛੱਡਤਾ। ਇਹ ਬੱਚਾ ਸਾਡਾ ਅਮਨਦੀਪ ਸਿੰਘ ਆ। ਹਾਂ ਅਮਨਦੀਪ, ਕਿਵੇਂ ਆ? ਇਹ ਰੱਬ ਰੂਪੀ ਬੱਚੇ ਜਿਨ੍ਹਾਂ ਦੀ ਝੋਲੀ ਪਾਏ ਸੀ ਨਾ ਵਾਹਿਗੁਰੂ ਨੇ, ਉਹਨਾਂ ਨੇ ਝੋਲੀਆਂ ਹੀ ਝਾੜਤੀਆਂ। ਦੇਖੋ ਕਿੰਨਾ ਪਿਆਰ ਲੈਂਦੇ ਨੇ ਬੱਚੇ, ਕੀ ਮੰਗਦੇ ਨੇ ਆਪਾਂ ਤੋਂ। ਹਾਂ ਪੁੱਤ, ਹਾਂ ਕਿਵੇਂ ਆ, ਕਿਵੇਂ ਆ, ਕੀ ਹਾਲ ਨੇ, ਕਿਵੇਂ ਆ? ਚਾਕਲੇਟ ਖਾਧੀ ਸੀ ਸਵੇਰੇ? ਚਾਕਲੇਟ ਖਾਧੀ ਸੀ ਨਾ ਆਪਾਂ? ਹਾਂ, ਪਾਣੀ ਚਾਕਲੇਟ ਖਾਧੀ ਸੀ।
ਇਹ ਸਾਡਾ ਅਮਨਦੀਪ ਆ ਜੀ। ਇੱਧਰ ਇਹ ਬੱਚਾ ਸਾਹਿਲ ਆ ਜੀ, ਤੇ ਸਾਹਿਲ ਦੇ ਵੀ ਇਹੀ ਹਾਲਾਤ ਰਹੇ ਆ, ਘਰਦਿਆਂ ਵੱਲੋਂ ਹੀ ਇਗਨੋਰ ਕਰ ਦਿੱਤਾ ਗਿਆ ਇਹ ਬੱਚਾ। ਇੱਧਰ ਸਾਡਾ ਨਵਦੀਪ ਆ। ਆ ਨਵਦੀਪ ਆ, ਇੰਨਾ ਲੋਟਾ ਬੱਚਾ ਇਹ, ਇੰਨਾ ਲੋਟਾ ਬੱਚਾ, ਇੰਨਾ ਲੋਟਾ ਬੱਚਾ, ਪਾਰ ਕਰਦਾ ਮੇਰਾ ਸੋਹਣਾ ਪੁੱਤ। ਕਿਵੇਂ ਪੁੱਤ, ਠੀਕ ਹੈ ਤੂੰ? ਠੀਕ ਹੈ ਤੂੰ? ਹਾਂ, ਚੱਲਾਂਗੇ, ਚੱਲਾਂਗੇ ਮੰਮਾ ਕੋਲੇ, ਚੱਲਾਂਗੇ, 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 ਚੱਲਾਂਗੇ। ਵੈਸੇ ਵੀ ਮਾਵਾਂ ਨੂੰ ਆਪਣੀਆਂ ਨੂੰ ਲੱਭਦੇ ਆ, ਕਿੱਥੇ ਲੱਭਦੀਆਂ ਉਹ ਮਾਵਾਂ ਜਿਨ੍ਹਾਂ ਨੇ ਆਪਣੇ 9 ਮਹੀਨੇ ਨੂੰ ਢਿੱਡ 'ਚ ਰੱਖਿਆ, ਪਰ ਅਪਾਹਜ ਹੋਣ ਕਰਕੇ ਕਹਿੰਦੇ ਹੁਣ ਇਹ ਸਾਤੋਂ ਸਾਂਭੇ ਨਹੀਂ ਜਾਂਦੇ। ਤੇ ਅਸੀਂ ਬਹੁਤ ਭਾਗਾਂ ਵਾਲੇ ਸਮਝਦੇ ਆਂ ਵੀ ਇਹਨਾਂ ਰੱਬ ਰੂਪੀ ਬੱਚਿਆਂ ਦੇ ਸਾਨੂੰ ਮਾਂ-ਬਾਪ ਬਣਨ ਦਾ ਮੌਕਾ ਮਿਲਿਆ। ਉਹ ਦਿੱਲੀ ਵਾਲੇ ਬਾਪੂ ਜਸਪਾਲ ਸਿੰਘ ਜੀ ਬੈਠੇ ਨੇ, ਤੇ ਇਹ ਲਾਈਨ ਦੇ ਵਿੱਚ ਬਜ਼ੁਰਗ ਨੇ, ਤੇ ਇੱਥੇ ਸਾਰੇ ਬੱਚੇ ਨੇ ਆਹ ਵਾਲੇ ਪਾਸੇ। ਇਹ ਬੱਚੇ ਸਾਡੇ ਸਾਰੇ ਰੱਬ ਰੂਪੀ ਬੱਚੇ ਸਕੂਲ ਜਾਂਦੇ ਨੇ ਪੜ੍ਹਨ, ਤੇ ਦਿਨ ਦੇ ਟਾਈਮ ਇਹ ਸਕੂਲ ਹੁੰਦੇ ਨੇ। ਉਹ ਤੇਰੀ ਨੂੰ, ਹਾਂ ਕਿਵੇਂ ਕਿਵੇਂ?
ਨਹੀਂ।
ਤੇ ਇੰਨਾ ਪਿਆਰ ਕਰਦੇ ਨੇ ਇਹ ਰੱਬ ਦੇ ਰੂਪ ਬੱਚੇ, ਇੰਨਾ ਜ਼ਿਆਦਾ ਪਿਆਰ ਕਰਦੇ ਨੇ, ਅਸੀਂ ਬਿਆਨ ਨਹੀਂ ਕਰ ਸਕਦੇ ਤੁਹਾਨੂੰ। ਪਰ ਬੜੇ ਮਾੜੇ ਕਰਮ ਵਾਲੇ ਨੇ ਉਹ ਮਾਂ-ਬਾਪ ਜਿਨ੍ਹਾਂ ਨੇ ਇਹਨਾਂ ਦੀ ਸੰਭਾਲ ਕਰਨ ਦੀ ਬਜਾਏ ਇਹਨਾਂ ਨੂੰ ਛੱਡ ਦਿੱਤਾ। ਦੇਵਾ ਦਾ ਹੁਣ ਸਾਨੂੰ ਘਰ ਵੀ ਪਤਾ ਲੱਗ ਗਿਆ ਹਨਾ, ਸਾਰਾ ਕੁਝ ਪਤਾ ਲੱਗ ਗਿਆ, ਪਰ ਉਹ ਆਉਂਦੇ ਨਹੀਂ, ਨਾ ਫੋਨ ਚੱਕਦੇ ਆ, ਨਾ ਮਿਲਣ ਆਉਂਦੇ ਆ। ਇਦਾਂ ਹੀ। ਹਾਂ, ਜਗਦੀਪ ਮੈਂ ਪੜ੍ਹ ਲਿਆ ਨਾਮ, ਪੜ੍ਹ ਲਿਆ, ਪੜ੍ਹ ਲਿਆ। ਨੀਰਜ ਦਾ ਅੱਜ ਤੱਕ ਹਜੇ ਤੱਕ ਪਤਾ ਹੀ ਨਹੀਂ ਲੱਗਿਆ ਇਹ ਬੱਚਾ ਕੌਣ ਆ। ਆਸ਼ੀਸ਼ ਦਾ ਅੱਜ ਤੱਕ ਪਤਾ ਹੀ ਨਹੀਂ ਲੱਗਿਆ ਇਹ ਬੱਚਾ ਕੌਣ ਆ, ਹਨਾ।
ਭਾਈ ਮੇਰਾ ਘਰ ਆ ਭਈਆ।
ਮਤਲਬ ਹਾਂ, ਤੇਰਾ ਲੱਭ ਗਿਆ ਘਰ। ਰਾਜਕੁਮਾਰ ਦੇ ਮੰਮੀ ਪਾਪਾ ਹੈ ਨਹੀਂ ਗੇ ਹਨਾ। ਇਦਾਂ ਹੀ ਇਹ ਬੱਚਾ ਵਾ ਸਾਡੇ ਕੋਲੇ, ਇਹ ਵੀ ਇਹਦਾ ਵੀ ਪਤਾ ਹੀ ਨਹੀਂ ਲੱਗਿਆ ਹਨਾ ਇਹ ਕੌਣ ਆ ਬੱਚਾ, ਪਤਾ ਹੀ ਨਹੀਂਗਾ। ਨਾਮ ਵੀ ਇਹਦਾ ਅਨਨੋਨ ਲਿਖਿਆ ਹੋਇਆ ਵਾ ਹਨਾ। ਫੌਜੀ ਦਾ ਪਤਾ ਘਰ ਤੇ, ਪਰ ਪਾਪਾ ਦੀ ਡੈਥ ਹੋ ਗਈ, ਮਾਂ ਕਹਿੰਦੇ ਅਸੀਂ ਸੰਭਾਲ ਨਹੀਂ ਸਕਦੇ।
ਹਾਂ।
ਅਰੁਣ ਦੇ ਮਾਂ ਪਿਓ ਨੇ ਵੀ ਇਹਨੂੰ ਕਈ ਸਾਲ ਪਹਿਲਾਂ ਹੀ ਛੱਡਤਾ ਸੀ, ਜੰਡਿਆਲਾ ਗੁਰੂ ਤੋਂ ਲੈ ਕੇ ਆਏ ਸੀ ਬਹੁਤ ਸਾਲਾਂ ਤੋਂ।
ਹਾਂ।
ਹੁਣ ਇਹ ਉੱਥੇ ਸ਼ਹਿਰ ਦੇ ਵਿੱਚ ਸੜਕਾਂ ਤੇ ਭਟਕਦਾ ਸੀ। ਨੀਰਜ ਤਾਂ ਜਦੋਂ ਸਾਨੂੰ ਮਿਲਿਆ ਸੀ, ਹੁਣ ਤਾਂ ਇਹ 18-20 ਸਾਲ ਦਾ ਹੋ ਗਿਆ, ਉਦੋਂ ਨਿੱਕਾ ਜਿਹਾ ਬੱਚਾ ਹੀ ਸੀਗਾ। 2016 ਚ ਮਿਲਿਆ ਸੀ ਢਾਬੇ ਤੇ ਸਾਨੂੰ, ਅੱਜ ਤੋਂ 8-9 ਸਾਲ 10 ਸਾਲ ਪਹਿਲਾਂ। ਇਹਦੇ ਨਾਲ ਵੀ ਬਹੁਤ ਦੁਰਾਚਾਰ ਹੋਇਆ ਹੋਇਆ ਸੀ ਬੱਚੇ ਨਾਲ, ਬਹੁਤ ਗਲਤ ਹੋਇਆ ਹੋਇਆ ਸੀ ਇਹਦੇ ਨਾਲ।
ਕਾਕੂ ਦਾਸ ਵੀ ਸਾਨੂੰ ਵਿਚਾਰਾ ਬਹੁਤ ਮਾੜੀ ਹਾਲਤ 'ਚ ਮਿਲਿਆ ਸੀ, ਇਹਦਾ ਵੀ ਅਜੇ ਤੱਕ ਪਤਾ ਹੀ ਨਹੀਂ ਲੱਗਿਆ ਕੌਣ ਆ। ਹਾਂ, ਪੰਡਤ ਦਾ ਸਾਨੂੰ 2016 'ਚ ਮਿਲਿਆ ਸੀ ਬਹੁਤ ਮਾੜੀ ਹਾਲਤ 'ਚ। 2019 'ਚ ਇਹਦਾ ਘਰ ਲੱਭ ਗਿਆ। ਇਹ ਹਰਿਦੁਆਰ ਦਾ ਰਹਿਣ ਵਾਲਾ, ਫਾਦਰ ਇਹਦੇ ਡਾਕਟਰ ਨੇ, ਤਿੰਨ ਭੈਣਾਂ ਦਾ ਇਕੱਲਾ ਭਰਾ ਵਾ। ਹੁਣ ਵੀ ਕੱਲ ਰੱਖੜੀਆਂ ਭੇਜੀਆਂ ਇਹਦੀਆਂ ਭੈਣਾਂ ਨੇ, ਬਾਈ ਪੋਸਟ ਆਈਆਂ ਵਾ, ਪਰ ਉਹ ਕਹਿੰਦੇ ਅਸੀਂ ਰੱਖ ਨਹੀਂ ਸਕਦੇ।
ਤੇ ਮੇਰੀ ਭੈਣ ਵੀ ਆਊਗੀ।
ਆਊ ਠੀਕ ਠੀਕ।
ਹਾਂ।
ਰਾਜਕੁਮਾਰ ਦੀ ਭੈਣ ਵੀ ਉੱਥੇ ਕਿਸੇ ਦੇ ਘਰੇ ਕੰਮ ਕਰਦੀ ਆ ਜਾਖਲ ਮੰਡੀ। ਤੇ ਇਹ ਦੋਨੋਂ ਭਰਾ ਇੱਥੇ ਸਾਡੇ ਕੋਲੇ ਆ, ਸੜਕਾਂ ਤੇ ਰਹਿੰਦੇ ਸੀ ਦੋਨੋਂ। ਤੇ ਹੁਣ ਪੰਡਤ ਦਾ ਜਿਵੇਂ ਪਰਿਵਾਰ ਵੀ ਪਤਾ, ਉਹਨਾਂ ਨੂੰ ਵੀ ਪਤਾ ਹਨਾ, ਪਰ ਉਹ ਕਹਿੰਦੇ ਅਸੀਂ ਰੱਖ ਨਹੀਂ ਸਕਦੇ, ਅਸੀਂ ਰੱਖ ਨਹੀਂ ਸਕਦੇ। ਮੂੰਹ ਬੰਦ, ਮੂੰਹ ਬੰਦ, ਮੂੰਹ ਬੰਦ। ਸੌਰੀ ਕਰ, ਚਲ ਸੌਰੀ ਕਰ ਪਹਿਲਾਂ। ਚਲ ਇੱਥੇ ਬਹਿ ਜਾ, ਉੱਥੇ ਬਹਿ ਜਾ। ਚੱਲ ਦੇਵਾ ਦਾ ਵੀ ਹੁਣ ਜਿਵੇਂ ਤੁਹਾਨੂੰ ਦੱਸਿਆ।